ਖੇਤਾਂ ਦੇ ਵਿੱਚ ਲੱਗੀ ਅੱਗ ਨੇ ਉਸ ਵੇਲੇ ਵਿਕਰਾਲ ਰੂਪ ਧਾਰਨ ਕਰ ਲਿਆ ਜਦੋਂ ਇਸ ਅੱਗ ਦੀ ਚਪੇੜ ਦੇ ਵਿੱਚ ਮਾਂ ਅਤੇ ਪੁੱਤ ਨੇ ਭੱਜ-ਭੱਜ ਕੇ ਆਪਣੀ ਜਾਨ ਬਚਾਈ ਹਾਲਾਂਕਿ ਉਹ ਅੱਗ ਦੀ ਲਪੇੜ ਦੇ ਵਿੱਚ ਜ਼ਰੂਰ ਆਏ ਨੇ ਜੀ ਹਾਂ ਮਾਮਲਾ ਧੂਰੀ ਨੇੜਲੇ ਪਿੰਡ ਦਾ ਦੱਸਿਆ ਜਿੱਥੇ ਇੱਕ ਮਹਿਲਾ ਆਪਣੇ ਪੁੱਤਰ ਦੇ ਨਾਲ ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾ ਰਹੀ ਸੀ ਜਿੱਥੇ ਖੇਤ ਦੇ ਵਿੱਚ ਕਣਕ ਦੀ ਨਾਲ ਨੂੰ ਅੱਗ ਲਗਾਈ ਹੋਈ ਸੀ ਹਨੇਰੀ ਦੇ ਨਾਲ ਅੱਗ ਨੇ ਵਿਕਰਾਰ ਰੂਪ ਧਾਰਨ ਕਰ ਲਿਆ ਤੇ ਰੋਡ ਦੇ ਵਿੱਚ ਜਾ ਰਹੇ ਮਾਂ ਪੁੱਤ ਦੀ ਸਕੂਟਰੀ ਅੱਗ ਦੀ ਚਪੇੜ ਦੇ ਵਿੱਚ ਆ ਗਈ ਜਿਨ੍ਹਾਂ ਨੇ ਭੱਜ ਕੇ ਉੱਥੋਂ ਜਾਨ ਬਚਾਈ ਹਾਲਾਂਕਿ ਔਰਤ ਕਾਫੀ ਜ਼ਖਮੀ ਹੋ ਗਈ ਤੇ ਨਾਲ ਹੀ ਉਸ ਦਾ ਪੁੱਤਰ ਵੀ ਜ਼ਖਮੀ ਹੋਇਆ ਆਓ ਜਾਣਦੇ ਹਾਂ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ ਮੈਂ ਤੇ ਮੇਰਾ ਬੇਟਾ ਸੀ ਜੀ ਮੇਰੇ ਪੇਕੇ ਨੇ ਮੋਹਰਾਂ ਨੇ ਉੱਥੇ ਜਾ ਰਹੇ ਸੀ ਅਸੀਂ ਰੂਲ ਦੁਆਲੇ ਹੋ ਕੇ ਜੀ ਜਦੋਂ ਅਸੀਂ ਗਏ ਆ ਮੈਂ ਬੇਟੇ ਨੂੰ ਕਿਹਾ ਮੈਂ ਕਿਹਾ ਨੇਰੀ ਬਹੁਤ ਉੱਠੀ ਹੋਈ ਆਗੀ ਇਹ ਕਹਿੰਦਾ ਚੱਲ ਮੰਮੀ ਕੋਈ ਨਹੀਂ ਨੇਹਰੀ ਆਪਾਂ ਸਾਈਡ ਤੇ ਖੜ ਜਾਾਂਗੇ ਜਦੋਂ ਅਸੀਂ ਅੱਗੇ ਗਏ ਇੰਨੀ ਮਤਲਬ ਲਾਪਟਾਂ ਅੱਗ ਦੀਆਂ ਬਹੁਤ ਸੀ ਜੀ ਮੇਰੇ ਕੋਲ ਤਾਂ ਭੱਜਿਆ ਵੀ ਨਹੀਂ ਗਿਆ ਇਹਨੂੰ ਮੈਂ ਕਿਹਾ ਵੀ ਤੂੰ ਮੈਨੂੰ ਛੱਡ ਜਾ ਵੀ ਜੋ ਮਰਨਾ ਹੋਊਗਾ ਦੇਖ ਜਬ ਤੂੰ ਭੱਜ ਜਾ ਕਹਿੰਦਾ ਮੰਮੀ ਮੈਂ ਤੈਨੂੰ ਛੱਡ ਕੇ ਨਹੀਂ ਜਾਂਦਾ ਮਰਾਂਗੇ ਤਾਂ ਦੋਨੇ ਇਕੱਠੇ ਮਰ ਜਾਾਂਗੇ ਅੱਜ ਕਹਿੰਦਾ ਫਿਰ ਵੀ ਅਸੀਂ ਬਹੁਤ ਔਖੇ ਭੱਜੇ ਜੀ ਬਹੁਤ ਔਖੇ ਭੱਜੇ ਭੱਜਦੇ ਭੱਜਦੇ ਆ ਦੇਖ ਲੋ ਮੇਰੇ ਪੈਰ ਜੀ ਉਹਨੇ ਮਤਲਬ ਜੱਟਾ ਨੇ ਅੱਗ ਲਾਈ ਸੀ ਜੀ ਇੱਕੋ ਲੱਖ ਦੇ ਲਵਟਾਂ ਤੇਜ ਹੋ ਗਏ ਸੀ ਸਕੂਟਰੀ ਉੱਥੇ ਛੱਡਤੀ ਉਹਦੇ ਵਿੱਚ ਮੇਰਾ ਮਿਲ ਦਾ 6-7000 ਰੁਪਏ ਸੀ ਜੀ ਮੈਂ ਪਰਸੋ ਹੀ ਪੈਨਸ਼ਨ ਕਢਾਈ ਸੀ ਜੀ ਆਪਦੀ ਕਿਉਂਕਿ ਹਸਬੰਡ ਤਾਂ ਹੈ ਨਹੀਂ ਜੀ ਮੇਰੇ ਇਹ ਵੀ ਵਿਚਾਰਾ ਪੜਦਾ ਜੀ ਕੋਈ ਗੁਜ਼ਾਰਾ ਨਹੀਂ ਹੈਗਾ ਕੁਝ ਵੀ ਨਹੀਂ ਆਗਾ ਦੇਖ ਲਓ ਕੀ ਹਾਲਤ ਹੈ ਮੈਂ ਪੇਕੇ ਜਾਈ ਮਿਲਣ ਗਈ ਸੀ ਜੀ ਉੱਥੇ ਹੀ ਮੇਰਾ ਪਾਪਾ ਹੀ ਰਹਿੰਦਾ ਗੱਲਾਸ ਮੈਨੂੰ ਐ ਹੁੰਦਾ ਵੀ ਮਿਲਿਆ ਮਾਂ ਜੀ ਬਸ ਆ ਸਾਡਾ ਨਾ ਹੀ ਕੱਟਣਾ ਹੋਈ ਹੈ ਜੀ ਸਕੂਟਰੀ ਵੀ ਸਾਰੀ ਮਚ ਗਈ ਸਕੂਟਰੀ ਮੈਨੂੰ ਨਹੀਂ ਪਤਾ ਜੀ ਪਰ ਕਹਿ ਰਹੇ ਨੇ ਵੀ ਜਮੀ ਮੱਚ ਗਈ ਜੀ ਹਸਪਤਲ ਕਿਵੇਂ ਹਾਸਤਾਲ ਜੀ ਉੱਥੇ ਵੀ ਜਦੋਂ ਅਸੀਂ ਭੱਜਦੇ ਭੱਜਦੇ ਜੀ ਸਾਨੂੰ ਇੱਕ ਬਜ਼ੁਰਗ ਮਿਲ ਗਿਆ ਮੈਂ ਉਹਦੇ ਹੱਥ ਜੋੜੇ ਮੈਂ ਕਿਹਾ ਸਾਨੂੰ ਪਸੌੜ ਪਹਚਾ ਦੋ ਨਹੀਂ ਮੇਰੇ ਮਹੌਰਾਣੇ ਦੇਖ ਕੇ ਨੇ ਮੈਨੂੰ ਉੱਥੇ ਪਹਚਾ ਦੋ ਚਲੋ ਉਹਨਾਂ ਨੇ ਸਾਨੂੰ ਪਸੌੜ ਪਹਚਾਤਾ ਜੀ ਉੱਥੋਂ ਉਹ ਕਹਿੰਦਾ ਕਿ ਮੈਂ ਤੁਹਾਨੂੰ ਅੱਗੇ ਨਹੀਂ ਪਹਚਾ ਸਕਦਾ ਜਦੋਂ ਅਸੀਂ ਪਸੌੜ ਉੱਡੇ ਤੇ ਆਏ ਉੱਥੇ ਬਹੁਤ ਮਿਹਨਤਾਂ ਕਰੀਆ ਉਹਨਾਂ ਨੇ ਸਾਨੂੰ ਇੱਕ ਮਿਲ ਗਿਆ ਸਾਨੂੰ ਫਿਰ ਆਟੋ ਤੇ ਜੀ ਸਾਡੇ ਘਰੇ ਤੱਕ ਪਹਚਾਏ ਫਿਰ ਉੱਥੇ ਆ ਸਾਰੇ ਭੈਣ ਭਾਈ ਜੀ ਮੈਨੂੰ ਲੈ ਕੇ ਆਏ ਨੇ ਜੀ ਮੰਗ ਕੀ ਕਰਦੇ ਸੀ ਮੰਗਦਾ ਜੀ ਦੇਖੋ ਔਰ ਮੈਂ ਥੋੜੇ ਸਾਹਮਣੇ ਆ ਜੀ ਬੇਟਾ ਮੇਰਾ ਪੜਦਾ ਹਜੇ ਕੋਈ ਕਮਾਈ ਦਾ ਸਾਧਨ ਨਹੀਂ ਜੀ ਮੇਰੇ ਘਰੇ ਮੈਂ ਸਕੂਟਰੀ ਕਰਾਂ ਚ ਪੋਚਾ ਮਾਰ ਮਾਰ ਕੇ ਲਈ ਸੀ ਜੀ 6-7000 ਰੁਪਏ ਸੀ ਮੇਰਾ ਉਹ ਵੀ ਮੇਰਾ ਜੀ ਪਤਾ ਨਹੀਂ ਕੀ ਹੋਇਆ ਕੀ ਨਹੀਂ ਮਤਲਬ ਮੈਨੂੰ ਕੁਝ ਨਹੀਂ ਪਤਾ ਜੀ ਜਦੋਂ ਅਸੀਂ ਦੋਨੇ ਪੱਜ ਪੱਜ ਸਾਡਾ ਇਹ ਹਾਲ ਹੋ ਗਿਆ ਜੀ ਇੱਕ ਮੇਰੀ ਬੇਟੀ ਆ ਜੀ ਕੋਈ ਹੱਲ ਨਹੀਂ ਜੀ ਦੇਖੋ ਇਸ ਟੈਪ ਅਸੀਂ ਇਹ ਪਸਵਰਡ ਵਿੱਚ ਨਹਿਰ ਵਾਲੀ ਸੜਕ ਜਾਂਦੇ ਸੀ ਨਾਨਕੀ ਮੇਰੇ ਮਹੌਰਾ ਨੇ ਜੀ ਰਾਜੇ ਅੱਗ ਲੱਗੀ ਸੀ ਕੋਨ ਪੰਜਾਬੇ ਸੀ ਮੈਂ ਤੇ ਮੇਰੀ ਮਾਤਾ ਜੀ ਸੀ ਜੀ ਰਾਜ ਅੱਗ ਬੜੀ ਲੱਗੀ ਸੀ ਇੱਕਦਮ ਨੇਰੀ ਆ ਗਈ ਜੀ ਆਲਾਪਟਾਂ ਹੀ ਐ ਉਰਾਂ ਤੱਕ ਆ ਗਈ ਸੀ ਅਸੀਂ ਰਾਜ ਖੜੇ ਵੀ ਸੀ ਤਾਂ ਵੀ ਬੱਚਾ ਧਨੇਰੀ ਫਿਰ ਅਸੀਂ ਮੈਂ ਤੇ ਮੰਮੀ ਪੱਜੇ ਹੀ ਬਹੁਤ ਨਾ ਸਾਨੂੰ ਰਾਜ ਕੋਈ ਮਿਲਿਆ ਜੀ ਜੀ ਦੋ ਤੇ ਜਾ ਰਹੇ ਸੀ ਉਹਨੂੰ ਪਤਾ ਨਹੀਂ ਲੱਗੇ ਵੀ ਅੱਗ ਆ ਜਾ ਨੇਰੀ ਹੈ ਨਹੀਂ ਪਤਾ ਲੱਗਿਆ ਅੱਗ ਭਨੇਰੀ ਬਹੁਤ ਨੇਰੀ ਸੀ ਇੱਕਦਮ ਰੇਤਾ ਹੀ ਵਾਲਾ ਉੜਦਾ ਸੀ ਮੌਸਮ ਖਰਾਬ ਕਰਕੇ ਨਹੀਂ ਪਤਾ ਲੱਗਦਾ ਮੌਸਮ ਖਰਾਬ ਕਰਕੇ ਵੀ ਦੀ ਗੱਲ ਆ ਜੀ ਇਹ ਉਹ ਗੱਦਾ ਅੱਧਾ ਘੰਟੇ ਪਹਿਲਾਂ ਦੀ ਗੱਲ ਹੈ ਜੀ ਕੀ ਕੀ ਹੋ ਨੁਕਸਾਨ ਹੋ ਗਿਆ ਨੁਕਸਾਨ ਸਾਡਾ ਇੱਕ ਤਾਂ ਹੀ 6000 ਰੁਪਏ ਸੀ ਸਾਡੀ ਸਕੂਟਰੀ ਜਮੀ ਜਲ ਗਈ ਤੇ ਮੇਰੇ ਮੰਮੀ ਨੇ ਮਾਤਾ ਮੈਨੂੰ ਲੈ ਕੇ ਦਿੱਤੀ ਸੀ ਇਹ ਵੀ ਕਾਫੀ ਹੋ ਗਿਆ ਹਾਂ ਇਹ ਕਾਫੀ ਹੋ ਗਿਆ ਕੀ ਮੰਗਤਾ ਅਪਕੇ ਕੀ ਪ੍ਰਸ਼ਾਸਨ ਤੋਂ ਵੀ ਮੰਗ ਰਿਹਾ ਤੁਹਾਡੀ ਇਹ ਮੁਆਵਜ਼ੇ ਤਰ੍ਹਾਂ ਪੂਰਾ ਕਰ ਮੰਗਦੇ ਆ ਜਿਹੜਾ ਨੁਕਸਾਨ ਹੋਵੇ ਉਹ ਦਿੱਤਾ ਜਾਵੇ ਜੀ ਜਿਵੇਂ ਲੋਕ ਅੱਗ ਲਾਉਂਦੇ ਨੇ ਉਹਨਾਂ ਵਾਸਤੇ ਕੁਝ ਨਹੀਂ ਕਰਨਾ ਚਾਹੀਦਾ ਅੱਗ ਜੀ ਇਹ ਗਲਤ ਗੱਲ ਹੈ ਅੱਗ ਵਗੈਰਾ ਨਹੀਂ ਲਾਉਣਾ ਚਾਹੀਦਾ ਦੂਸਰੇ ਪਾਸੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਧੂਰੀ ਦੀ ਡਾਕਟਰ ਨੇ ਕੀ ਕਿਹਾ ਆਓ ਸੁਣਦੇ ਹਾਂ ਪੇਸ਼ੈਂਟ ਗੁਰਪ੍ਰੀਤ ਕੌਰ ਵਾਈਫ ਆਫ ਬਲਵਿੰਦਰ ਸਿੰਘ ਐਂਡ ਪੇਸ਼ੈਂਟ ਲਖਵਿੰਦਰ ਸਿੰਘ son ਆਫ ਬਲਵਿੰਦਰ ਸਿੰਘ ਦੋਨੋਂ ਬਰਨ ਹਿਸਟਰੀ ਦੇ ਨਾਲ ਆਏ ਨੇ ਇਹਨਾਂ ਦੀ ਹਿਸਟਰੀ ਲਈ ਹੈ ਤੇ ਕੋਈ ਫਾਰਮ ਦੇ ਵਿੱਚ ਅੱਗ ਲਗਾਈ ਹੋਈ ਸੀ ਜਿਸ ਦੇ ਕਾਰਨ ਇਹ ਥੋੜਾ ਜਿਹਾ ਭੱਜੇ ਨੇਰੀ ਕਰਕੇ ਇਹਨਾਂ ਨੂੰ ਜੋ ਵੀ ਹੋਇਆ ਹੈ ਇਹਨਾਂ ਨੇ ਬਿਆਨ ਦਿੱਤਾ ਸਾਨੂੰ ਤੇ ਸਾਡੇ ਕੋਲ ਜਿਹੜੇ ਬਰਨ ਪੇਸ਼ੈਂਟ ਆਇਆ ਹੈ ਇਹਨਾਂ ਦੇ ਅ ਉਪਰਾਮ ਤੇ ਪੇਟ ਦੇ ਉੱਪਰ ਫੀਮੇਲ ਦੇ ਤੇ ਜੈਂਟਸ ਦੇ ਬੋਥ ਆਰਮਸ ਤੇ ਫਰਸਟ ਡਿਗਰੀ ਬਰਨ ਹੈ ਐਸਾ ਕੋਈ ਸੈਕੰਡ ਡਿਗਰੀ ਨਹੀਂ ਹੈ ਜਸਟ ਐਪੀਡਰਮਿਸ ਲੇਅਰ ਰਿਮੂਵ ਹੋਈ ਹੈ ਸਟੇਬਲ ਨੇ ਬਿਲਕੁਲ ਸਟੇਬਲ ਨੇ ਅਸੀਂ ਪੀਆਈ ਕਰਾ ਕੇ ਇਹਨਾਂ ਨੂੰ ਘਰ ਭੇਜਾਂਗੇ ਦੀ ਡਿਸਚਾਰਜ ਸਾਡੀ ਕੰਨੀਓ ਡਿਸਚਾਰਜ ਨਹੀਂ ਓਰਲ ਮੈਡੀਕੇਸ਼ਨ ਅਸੀਂ ਐਂਟੀਬਾਇਟਿਕਾਈ ਵੀ ਲਾ ਚੁੱਕੇ ਆ ਤੇ ਓਰਲ ਮੈਡੀਕੇਸ਼ਨ ਜੋ ਹੈ ਉਹ ਸਟਾਰਟ ਕਰ ਦਾਂਗੇ ਠੀਕ ਹੈ ਸਰ ਖਿਆ ਦੇਖਿਆ ਜਾਵੇ ਤਾਂ ਬਾਰ ਬਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਣਕ ਦੀ ਅੱਗ ਨੂੰ ਨਾਲ ਨਾ ਲਗਾਇਆ ਜਾਵੇ ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਹਕੀਕਤ ਦੀ ਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ